ਬਾਈ ਕਿਹੜੇ ਪਿੰਡੋਂ ਲਿਆਂਦਾ ਮਾਲ?
ਮੱਲਣੋਂ
ਮੱਲਣ ਤੋਂ। ਲਾ ਵੀ ਬਾਈ ਲਿਆ ਮੱਲਣ ਤੋਂ, ਜਾਨਵਰ ਬਹੁਤ ਚੰਗੇ ਆ ਤੇ ਬੱਕਰਾ ਥੋੜਾ ਫਿੱਕਾ ਹੈ। ਕੀ ਮੰਗਿਆ ਬਾਈ?
ਸਭ ਬਹੁਤ ਆ ਬੱਕਰਾ।
ਇਹਦਾ ਵੀਹ ਹਜ਼ਾਰ ਹੈ।
ਵੀਹ ਹਜ਼ਾਰ ਮੰਗਿਆ। ਕੀ ਲਾਇਆ ਬਾਈ?
ਦਸ ਲਾਇਆ।
ਹਾਂਜੀ,
ਲਓ ਜੀ ਸਰਪੰਚ ਨਵੇੜੋ।
ਦੱਸ ਬਈ ਜਾਇਜ਼ ਜੇ ਕੋਈ
ਮੈਂ ਤਾਂ ਸਹੀ ਦੱਸਿਆ ਬਾਈ,
ਬਾਈ ਨੇੜੇ ਆਇਆ, ਇੱਧਰ ਆਇਆ।
ਹੈ
ਸਹੀ ਦੱਸਿਆ ਪਤਾ।
ਇਹ ਬਈ
ਕੋਈ ਬੰਦਾ ਕਹਦੇ ਵੀਹ ਹਜ਼ਾਰ ਰੁਪਏ ਦਾ ਬੱਕਰਾ, ਆਪਾਂ ਵੀਹ ਦਾ ਹੀ
ਸਾਢੇ ਦਸ ਦਾ ਦੇ, ਸਾਢੇ ਦਸ ਦਾ ਦੇ ਬਾਈ ਯਾਰ।
ਸਾਢੇ ਦਸ ਦੇ ਦੇ। ਹੋਰ ਫਿਰ ਠੀਕ ਸੀ ਯਾਰ।
ਇੱਕੋ ਹੀ ਛੰਡ ਕੇ ਦੱਸ ਦੇ ਵੀ ਇਦੂ ਘੱਟ ਨਹੀਂ ਦੇਣਾ।
ਇੱਕੋ ਦੱਸਤਾ ਇਹਨੂੰ ਮੈਂ ਤਾਂ ਵੀ
ਕੀ ਦੱਸਿਆ?
ਪੰਦਰਾਂ ਤੋਂ ਥੱਲੇ ਕੋਈ ਗੱਲ, ਸਾਢੇ ਸਤਾਰਾਂ ਕਹਿੰਦਾ।
ਸਾਢੇ ਸਤਾਰਾਂ ਆਖਿਆ ਇਹਨੂੰ ਪੂਰਾ, ਇਹਦਾ ਲੱਗਿਆ ਵੀ ਹੈ ਨਾਲੇ।
ਉਹ ਯਾਰ ਉਹ ਤਾਂ ਕੋਈ ਮਾਲ ਵਾਲਾ ਕਿਸੇ ਨੇ ਲਾਤਾ
ਲੱਗਿਆ ਤਾਂ ਕੋਈ ਤੁਰਿਆ ਜਾਂਦਾ।
ਨਹੀਂ ਲੱਗਿਆ ਬਾਈ, ਜਾ ਯਾਰ ਆਪਾਂ
ਯਾਰ ਬੱਕਰੀਆਂ ਲਵਾ। ਮੈਂ ਕਿਹੜੀ ਬੱਕਰੀਆਂ ਲਵਾਉਣੀਆਂ?
ਉਹ
ਗੱਪ ਨਹੀਂ ਮਾਰਦੇ
ਮੈਂ ਤਾਂ ਪੰਜ ਮੈਂ ਦਸ ਲਏ,
ਲਾ ਹੁਣ ਪਤਾ ਕੀ ਆ,
ਸਾਹਮਣੇ ਭਾਈ ਹੈ ਨਹੀਂ ਤਾਂ ਤਾਂ ਵੇਚਦੇ ਆ।
ਸਾਢੇ ਦਸ ਕਰਤਾ, ਬਾਕੀ ਤੁਸੀਂ ਪੰਚਾਇਤ ਖੜੀ ਹੈ, ਜਿੰਨੇ ਮੈਂ ਕਰਦੇ ਯਾਰ।
ਬਾਈ ਕਿੰਨੇ ਦਾ ਫਿਰ ਲਾਸਟ?
ਮੈਂ ਤਾਂ ਦੱਸਤਾ ਇਹਨੂੰ ਪਤਾ।
ਸਤਾਰਾਂ ਹਜ਼ਾਰ ਦਾ
ਮੈਂ ਤਾਂ ਬਾਈ ਨਹੀਂ ਪੁੱਛਿਆ ਤੈਨੂੰ ਕੀ ਦੱਸਤਾ, ਮੈਂ ਤਾਂ ਐ ਪੁੱਛਦਾ ਪੈਸੇ।
ਅਸਰ ਪੈਣ ਦਾ ਆਂਦਾ ਯਾਰ।
ਹਾਂ ਰਾਜਪਾਲ, ਵਧੀਆ।
ਪੰਦਰਾਂ ਤੋਂ ਥੱਲੇ ਆ ਜਾ ਬਾਈ, ਪਾਈਏ ਪਟਾਕੇ।
ਹਾਂ ਫਿਰ ਤਾਂ ਹੋਊਗਾ, ਫਿਰ ਤਾਂ
ਫੜ ਯਾਰ ਭੋਮੇ, ਬੌਣੀ ਕਰਨੀ ਆ
ਹਾਂ ਕਰ ਲਾ ਦਸ ਰੁਪਏ ਬਚਣ, ਗਰੀਬ ਬੰਦਾ ਧੱਕੇ ਖਾਂਦਾ,
ਸਤਾਰਾਂ ਹਜ਼ਾਰ ਇਹਨੂੰ ਪੰਜ ਸੌ ਲਾਏ ਹੜਤਾ, ਇਹਨਾਂ ਨੇ ਵੱਧ ਲਾਇਆ।
ਯਾਰ। ਉਹ ਤਾਂ ਐ ਨਹੀਂ ਹੁੰਦਾ, ਐ ਤਾਂ ਮਾਲ ਦਾ ਮੁੱਲ
ਕੋਈ ਜਾਇਜ਼ ਜੇ ਯਾਰ
ਧੱਕਾ ਫਿਰੇਗਾ, ਖਰਚੇ ਵੀ ਪੈਣੇ ਬਾਈ ਯਾਰ।
ਨਹੀਂ ਨਹੀਂ ਸਹੀ ਹੈ
ਤੇ ਲਿੱਸਾ ਬੱਕਰਾ ਕੋਈ ਜਾਂ ਵਜਨ ਨਹੀਂ।
ਐਵੇਂ ਆ ਤੇ ਉਹਦਾ ਦਿਸੀ ਜਾਂਦਾ ਯਾਰ, ਆਪਾਂ ਨੂੰ ਕਿਹੜਾ ਦੀਂਦਾ ਨੀ ਵੀ
ਇੱਕ ਗੱਲ ਭੋਮੇ ਉਹ ਹੋ ਗਈ, ਐਨੇ ਦਾ ਦੇਣਾ, ਐਨੇ ਦਾ ਖਰਾਬ ਕਰ ਜਾਂਦੇ, ਉਹ ਟਾਈਮ ਮਿਲਦਾ ਨਹੀਂ ਤੇ ਜਾਨਵਰ ਵਿਕਦਾ ਨਹੀਂ, ਗਾਹਾਂ ਨੂੰ ਜਾਨਵਰ ਹੀ ਲਿੱਸਾ ਪੈ
ਹਾਂਜੀ, ਉਹ ਘਰ ਜਾਣਾ। ਮੈਂ ਤਾਂ ਬਥੇਰਾ ਨਾ ਨਾ ਵੀ ਨਾ ਕਰਿਆ ਕਰੋ ਖਰਾਬ ਯਾਰ।
ਉਹ ਕਰਦੇ ਯਾਰ ਖਰਾਬ। ਇਹ ਤਾਂ ਟਾਈਮ ਵਪਾਰ ਵਾਲੇ ਨੇ
ਇਹ ਵੀ ਬਈ ਪਤਾ, ਇਹ ਪਤਾ
ਨਾਲੇ ਇਹ ਤਾਂ ਘਰੇ ਪੈਸੇ ਲੱਗੇ
ਖਰਾਬ ਹੋ ਜਾਂਦੇ।
ਕੀ ਗੱਲ ਆ, ਸਵੇਰੇ ਸਵੇਰੇ ਲੱਗਦੇ ਹੁੰਦੇ ਪੈਸੇ ਸਾਰਿਆਂ ਨੂੰ ਹਨਾ, ਤੇ
ਹੂੰ
ਨਹੀਂ ਆਪਾਂ ਨਾਲੇ ਇਹਦੇ
ਸ਼ਾਮ ਨੂੰ ਫਿਰ ਤੈਨੂੰ ਪਤਾ
ਲਾ
ਮੰਡੀ ਤੇ ਨਹੀਂ ਆਪਾਂ ਆਖੀਏ,
ਹੀ ਹੈ ਹਨਾ।
ਕਿੰਨਾ ਸਾਢੇ ਦਸ ਕਰਤਾ, ਕਿੰਨਾ ਕਰਤਾ?
ਇਹਦੇ ਘਰੇ ਪੈਸੇ ਲੱਗੇ।
ਗਿਆਰਾਂ ਬਾਰਾਂ ਬਾਰਾਂ ਕਹਿਤਾ
ਗਿਆਰਾਂ ਕਰਤਾ, ਬਾਰਾਂ ਵੀ ਕਹਤਾ ਲੈ ਫੇਰ ਤੋਂ ਕੀ ਬਈ ਯਾਰ ਜਾਇਜ਼ ਸੀ ਹੁਣ ਤਾਂ ਯਾਰ ਦੇ ਯਾਰ
ਦੇ ਬਾਈ।
ਨਹੀਂ ਨਹੀਂ ਬਈ ਯਾਰ,
ਗਿਣ ਪਏ ਹੈ
ਬਾਬੇ ਨਾਨਕ ਦੀਆਂ ਤੇਰਾਂ ਤੇਰਾਂ ਕਰ ਦੋ।
ਧੱਕਾ ਭਰਾ
ਨਹੀਂ ਫਿਰ ਮੈਂ ਮੇਰੇ ਕੰਨੇ ਵੀ ਚੱਕੋ, ਮੇਰਾ ਚੱਕਾ ਚੋੜੋ। ਉਰੇ ਆ ਬਾਈ,
ਗਿਣਦੇ ਪੈਸੇ ਬਾਈ ਨੂੰ,
ਕੋਈ ਨਾ ਨਾ ਦੇ ਯਾਰ ਗੱਲ, ਉਰੇ ਆ ਜਾ ਯਾਰ।
ਨਹੀਂ ਨਹੀਂ ਦੱਸ ਦੇ ਤੂੰ ਬਾ ਕੋਈ ਨਹੀਂ, ਬਾ ਤੂੰ ਦੱਸ ਦੇ, ਦੱਸ ਦੇ
ਨੇੜੇ ਤਾਂ ਆ ਜਾ,
ਲੈ ਵੀ ਸਰਪੰਚ
ਗਿਣਦੇ ਵੀ ਸਰਪੰਚਾ।
ਕਹੀ ਦਿੱਤਾ ਬਾਰਾਂ ਚ।
ਲੈ ਬਈ ਫੜ ਤਾਂ ਗਿਣ, ਉਹ ਫੜ ਗਿਣਤਾ ਸੀ।
ਬਸ ਤੂੰ ਕਿੰਨੇ ਦੱਸ ਦੇ, ਦੱਸ ਦੇ ਕੋਈ ਨਹੀਂ।
ਬੋਣੀ ਕਰ, ਦੂਜੇ ਵੀ ਵੇਚ ਗਏ।
ਅਗਲੇ ਵੀ ਰੋਟੀ ਛੱਡ ਕੇ ਸੌਦਾ ਕਿਰਾਇਆ ਭਾੜੇ ਵੀ ਯਾਰ ਬਹੁਤ ਪੈਂਦੇ ਹੈਗੇ ਕਿਸਾਨ ਦੇ, ਪਤਾ ਕਿੰਨਾ ਕਿੰਨਾ ਘਾਟਾ ਖਾਂਦੇ ਬੰਦੇ।
ਬਿਲਕੁਲ ਬਿਲਕੁਲ, ਬਾਕੀ ਤੇਰੇ ਘਰ ਦਾ ਜਿਹਨੇ ਲਿਜਾ ਕੇ ਵੇਚਣਾ
ਹੁਣ ਤੂੰ ਉੱਥੇ ਖੜ ਜਾ, ਨੇੜੇ ਹੋ ਜਾ।
ਉਹ ਕੋਈ ਨਹੀਂ ਕਰੀ ਜਾਂਦੇ, ਤੁਸੀਂ ਕਰੋ।
ਸਹੀ ਆ,
ਕੀ ਆਖਦਾ ਬਈ?
ਹੈ।
ਸਾਢੇ ਬਾਰਾਂ ਕਰਤਾ ਯਾਰ ਹੁਣ
ਨਹੀਂ ਨਹੀਂ
ਆ ਲੈ।
ਪੰਜ ਸੌ ਹੋਰ ਫੜਾ ਯਾਰ, ਨਵੇੜ ਕੰਮ
ਹੁਣ ਤਾਂ ਸਹੀ
ਨਹੀਂ ਨਹੀਂ
ਸਰਪੰਚਾ,
ਲੈ ਬਾ ਹੁਣ ਤਾਂ
ਹੁਣ
ਨਹੀਂ ਨਹੀਂ ਨਹੀਂ
ਨਵੇੜ,
ਬਾ ਨਵੇੜ ਕੰਮ,
ਯਾਰ ਫਿਰ ਮੈਂ ਤਾਂ ਮੇਰਾ ਝੱਗਾ ਚੌੜ
ਬਾ ਹੁਣ ਤਾਂ ਨਵੇੜ, ਉਹ ਫੜ ਯਾਰ, ਉਹ ਫੜ ਵੇਖੀ ਜੂ, ਫੜ ਮੇਰੀ ਗੱਲ ਤਾਂ ਸੁਣ ਸਹੀ ਤਾਂ ਹੈਗਾ, ਸਹੀ ਆ ਹੁਣ ਤਾਂ ਯਾਰ।
ਉਹ ਵੇਖੀ ਜਾਊਗੀ। ਆ ਜਾ ਬਾਈ। ਯਾਰ ਹੁਣ ਕੀ ਕਰੀਏ ਹੁਣੇ?
ਬਈ ਹੁਣ ਤਾਂ ਸਹੀ
ਹੈਂ? ਹਾਂ ਵੇੜ ਵੇੜ ਬਾਈ ਯਾਰ, ਗਿਣ ਲਾ ਪੈਸੇ।
ਪੰਦਰਾਂ ਨੂੰ ਕਿਹਾ, ਲਿਖਾਈ ਆਪੋ ਆਪਣੀ ਕਰ ਲਾਂਗੇ ਹਾਲ।
ਅਰੇ ਕੀ ਨਾ ਕਿਉਂ ਗੰਡਲੀ ਨਾ ਦੱਸ ਦਿੱਤਾ।
ਉਹ ਬੱਕਰੇ ਆ ਲੈ ਪੰਦਰਾਂ ਦਾ ਕਰਦੇ, ਤੈਨੂੰ ਕਿਹਾ ਲਿਖਾਈ ਆਪੋ ਆਪਣੀ ਕਰਾ ਨਾ।
ਯਾਰ ਅੜੀ ਕਰੀ ਖੜਾ ਤਾਂ ਖੜ ਜਾ ਯਾਰ, ਮੋੜੀ ਨਾ ਮੇਰਾ ਬਾਈ।
ਤੇ ਲਿਖਾਈ ਆਪੇ ਕਰਾ ਲੇ।
ਉਹ ਯਾਰ ਲਿਖਾਈ ਆ, ਇਹ ਗਰੀਬ ਬੰਦਾ ਯਾਰ, ਹੁਣ ਸੌ ਨਾਲ ਕੋਈ ਫਰਕ ਨਹੀਂ ਪੈਂਦਾ।
ਅ ਯਾਰ ਲਿਖਾਈ ਤੇਰੀ ਵੀ ਕਰਾਉਣਗੇ। ਨਹੀਂ ਨਹੀਂ ਨਹੀਂ, ਫਿਰ ਤਾਂ ਉੱਥੇ ਹੀ ਪਾਤੀ ਫਿਰ।
ਰੁਪਈਆ ਨਹੀਂ ਦੇਣਾ ਪੰਦਰਾਂ ਹੀ ਹੋ ਗਿਆ।
ਪੰਦਰਾਂ ਚਲੋ ਯਾਰ ਨਵੇੜੋ, ਲਿਖਾਈ ਆਪਣੀ ਕਰਾ ਲਿਓ।
ਖੋਲ ਯਾਰ,
ਲਿਖਾਈ ਕਰਾ
ਬੋਲ ਲੈ ਯਾਰ ਜਾ।
ਪੈਸੇ ਖਰੇ ਕਰ ਲੈ, ਪੈਸੇ ਖਰੇ, ਪੈਸੇ ਖਰੇ ਕਰ ਲੈ, ਲਿਖਾਈ ਆਪੋ ਆਪਣੇ ਹੀ ਕਰਵਾ ਲਾਂਗੇ। ਚੱਲ
ਨਹੀਂ ਨਹੀਂ, ਲਿਖਾਈ ਤੇਰੀ ਆ।
ਉਹ ਕੋਈ ਫਰਕ, ਚੱਲ ਛੋੜ ਕਰ ਦੇ ਉਹਦੇ ਆਖਣੋਂ ਫਿਰ ਸੌ ਛੋੜ ਕਰਾਓ।
ਛੋੜ ਕਰ ਦੇ, ਚੱਲ ਛੋੜ ਕਰ ਦੇ।
ਐਡਾ ਮੁੱਲ ਦਾ ਪਸ਼ੂ ਵੇਚਿਆ ਪਤੰਦਰਾ, ਖੁਸ਼ ਹੋ ਗਏ
ਸਾਢੇ ਚੌਦਾਂ ਕੋਈ ਛੋੜ ਕਰੂੰਗਾ ਉੱਤੇ ਦੇ ਦੇ ਸੌ ਨਾ ਕਰ ਦੇ।
ਹੈ।
ਮੈਂ ਪੰਦਰਾਂ ਤੋਂ ਘੱਟ ਨਹੀਂ ਦੇਣਾ ਰੁਪਈਆ ਦੇ।
ਉਹ ਚੱਲ ਕੋਈ ਨਹੀਂ ਯਾਰ, ਇਹਨਾਂ ਨੇ ਵਿਚਾਰਿਆਂ ਨੇ ਖਰਚੇ ਖਰਚੇ ਖੁਰਚੇ ਪੈਂਦੇ ਆ ਬਾਈ ਯਾਰ ਇਹਨਾਂ ਨੂੰ ਵੀ।
ਪੈਸੇ ਲੱਗੇ ਆ ਬਾਈ ਯਾਰ।
ਲੈ ਸ਼ਾਰਟ ਕਰ ਦੇ ਖੁਸ਼ ਹੋ ਕੇ।
ਲੈ ਜਾ ਵੀ ਆ ਸਹੀ ਯਾਰ।
ਉਹ ਆਪੇ ਕਹਿ ਦੂਗਾ ਜੇ
ਮੂੰਹ ਮਿੱਠਾ ਤਾਂ ਯਾਰ ਹੋਵੇ।
ਉਹ ਮੈਂ ਪਾਉਂਗਾ ਖੰਡ ਦੀ ਬਾਟੀ।
ਕੋਈ ਲੱਗੇ।
ਦੋ, ਤਿੰਨ, ਚਾਰ,
ਮੈਂ ਤਾਂ ਅਜੇ ਬੱਕਰੀ ਵੀ ਨਹੀਂ ਵੇਖੀ।
ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ।
ਇੱਕ ਨੋਟ ਹੋਰ ਦੇ ਦੇ, ਦੇ ਦੇ, ਕੁਛ ਨਹੀਂ ਹੁੰਦਾ।
ਨਹੀਂ ਨਹੀਂ ਭਾਈ ਜੀ, ਮੇਰੇ ਮੈਂ ਦੱਸਿਆ ਸਾਰਾ ਕੁਛ।
ਹਾਂ ਉਹ ਦੱਸ ਚੱਕ ਲੈ, ਹੋ ਗਿਆ।
ਆ ਬੱਕਰੀ ਦੇ
ਬੱਕਰੀ ਵਿਖਾ ਬਾਈ, ਬੱਕ- ਚੱਕ। ਹੁਣ ਨਾ ਮੋੜੀ, ਹੁਣ ਨਾ ਮੋੜ, ਨਾ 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 ਨਾ, ਲੈ ਜਾ ਲੈ ਜਾ।
ਇੱਕ ਨੋਟ ਹੋਰ ਕਰ ਲੈ ਜਾ ਯਾਰ ਭਾਈ, ਆਦਾ ਥਾਂ ਚੈੱਕ ਕਰ ਲੈ ਸਾਰਾ ਕੁਛ, ਸਾਰਾ ਕੁਛ ਚੈੱਕ ਕਰ ਲੈ।
ਚੈੱਕ ਕਰ ਬਾਈ ਜਿਹੜੀ ਗੱਲ ਆ। ਆਲਾ ਵੀ ਸੌਦਾ ਹੋ ਗਿਆ ਪਹਿਲਾ।
ਜਿਹੜੀ ਗੱਲ ਹੈ ਯਾਰ, ਐ ਕੋਈ ਚੰਗਾਰ ਨੂੰ ਵਰੂਗੀ।
ਯਾਰ ਠੀਕ ਆ ਬਾਈ ਸੁੱਖੇ।
ਕਿੰਨੇ ਦੀ ਦੇਤੀ
ਲਓ ਵੀ ਆਹ ਬੱਕਰਾ ਆਇਆ ਮੰਡੀ ਦੀ ਸ਼ਾਨ,
ਇਹ? ਬਾਈ ਠਹਿਰ ਕੇ ਪਾਉਣੇ ਵੀਡੀਓ, ਟਕਾ ਕੇ ਪਾਉਣੀ ਆਪਾਂ।
ਤੇ ਇਹ ਵੀ ਤੁਹਾਨੂੰ ਲਾਈਵ ਵਿੱਚ ਵੀ ਦਿਖਾਵਾਂਗੇ। ਸੌਦਾ ਸਿਰੇ ਚੜ ਗਿਆ ਬਾਈ ਸੁੱਖੇ ਨੂੰ ਬੱਕਰੀ ਦੇਤੀ ਬਾਈ ਨੇ। ਅਗਲਾ ਸੌਦਾ ਤੁਹਾਨੂੰ ਦਿਖਾਉਣਾ। ਠੀਕ ਆ ਜੀ। ਲਓ ਵੀ ਵਿਖਾਈ ਬੱਕਰਾ ਬਾਈ। ਲਓ ਵੀ ਆਹ ਬੱਕਰਾ ਕੰਨ ਨਾ ਖਿੱਚੀ।
ਨਹੀਂ ਬਸ
ਸਾਢੇ ਸੋਲਾਂ ਹਜ਼ਾਰ ਦਾ ਹੋਇਆ।
ਭੀਮੇ ਵੀ ਵੀਡੀਓ
ਕਿਹੜਾ ਪਿੰਡ ਆ ਬਾਈ ਆਪਣਾ?
ਬੰਦੀ ਦੇ ਜਾਂ
ਬਾ ਤੂੰ ਗਿਣ ਗਿਣ।
ਨਹੀਂ ਆਏ ਨਹੀਂ ਤੇਰੇ
ਉਹ ਗਰੀਬ ਬੰਦੇ, ਇਹਨਾਂ ਨੇ ਵੀ ਵਿਚਾਰਿਆਂ ਨੇ ਚਾਰ ਰੁਪਈਏ ਬਣਾਉਣੇ ਆ ਯਾਰ।
ਨਹੀਂ ਕਰਦੇ, ਕਿਹਨੂੰ ਮਰਜ਼ੀ ਪੁੱਛ ਲੈ ਆ ਤੇਰਾ
ਉਹ ਪ੍ਰਧਾਨ ਬੰਦਾ ਤੇਰੇ ਨਾਲ ਖੜਾ, ਤੈਨੂੰ ਹਾਂ ਕਰਤੀ। ਚੱਲ ਕਿਹੜਾ ਪਿੰਡ ਆ ਬਾਈ? ਕਿਹੜਾ ਪ- ਇੰਨਾ ਖੇੜਾ ਲਿਖੋ ਬਾਈ ਯਾਰ, ਵਿਖਾ ਤਾ ਬੱਕਰਾ। ਹਾਂ ਬਾਈ ਪੈਸੇ ਆ ਗਏ, ਗਿਣੀ ਜਾਂਦਾ ਬਾਈ ਪੈਸੇ।
ਆ ਗਏ ਜੀ।
ਬਹੁਤ ਬਹੁਤ ਉਧਰ ਸਾਹਮਣੇ ਕਰ ਇਹਨੂੰ।
ਮਾਰ। ਹਾਂ, ਪਿੰਡ ਕੋਠਾ ਆਪਣਾ।
ਲਓ ਜੀ, ਆਹ ਬੱਕਰੇ ਦਾ ਸੌਦਾ ਸਿਰੇ ਚੜ ਗਿਆ। ਸਵੇਰ ਸਵੇਰ ਬੋਣੀ ਹੋ ਰਹੀ ਆ, ਚੰਗੇ ਚੰਗੇ ਨਗ ਵਿਕ ਰਹੇ ਆ।
ਇੰਨੇ ਖੇੜੇ ਤੋਂ ਆਏ ਬਾਈ ਇਹ। ਕਿਹੜੇ ਪਿੰਡੋਂ ਲਿਆਂਦਾ ਬਾਈ?
ਹਾਂਜੀ, ਦੋਦੇ ਦੋ ਜੀ।
ਕਿਹੜੇ ਪਿੰਡੋਂ ਲਿਆਂਦਾ? ਦੋਦੇ ਤੋਂ।
ਰਾਜੇ ਹੁਣ ਇਹ ਵੀ ਵਧੀ ਜਾਂਦੇ, ਤੇਰਾ
ਠੀਕ ਆ।
ਮੂੰਹ ਕਿਵੇਂ?
ਕੀ ਮੰਗਿਆ?
ਸਿੱਕੇ 'ਚ ਵਿਕਦਾ ਖੁਸ਼ ਆ ਕਿਤੇ ਮਾੜਾ ਮੋਟਾ ਲੈਸ ਕਰਕੇ ਦੇ
ਹਾਂਜੀ
ਦੋਂਦਾ ਹੋਊਗਾ,
ਹੁਣ ਤੂੰ ਟਾਈਮ ਆ ਫੜ ਤੂੰ
ਖੀਰਾ ਹੋਵੇ ਤਾਂ ਖੀਰਾ ਹੀ ਹੋਵੇ। ਦੰਦੀ ਕਿਵੇਂ ਰਣਜੀਤ?
ਤੂੰ ਫੜ ਤਾਂ ਗੰਢ ਫਿਰ ਉਹ ਉਹ
ਦੋ ਦੰਦ ਆ ਜੀ।
ਦੋ।
ਮਾਰ ਲਈ ਯਾਰ। ਮੈਂ ਨਹੀਂ ਫੜਦਾ ਤੁਹਾਡੇ ਦੋਨਾਂ ਸਰਪੰਚ ਫਿਰ ਦੋਨੇ।
ਬਾਈ ਕੀ ਮੰਗਿਆ ਇਹਦਾ? ਕੀ ਮੰਗਿਆ?
ਅਠਾਈ ਮੰਗ।
ਮੈਂ ਕਰਨਾ
ਬਾਲੇ ਪੈਸੇ ਮੰਗੇ।
ਵੀਹ ਦਾ ਆਖੀ ਜਾਂਦੇ ਹੁਣ ਤਾਂ ਵੀਹ ਦਾ ਨਿਬੜਿਆ ਕੰਮ ਤਾਂ ਉਹ ਵੀਹ ਦਾ ਆਉਂਦੇ ਆ, ਉਹਦਾ ਵੀਹ ਤੋਂ ਘੱਟ ਨਹੀਂ ਦੇਣਾ।
ਵੀਹ ਦਾ ਨਹੀਂ ਜੀ, ਮੈਂ ਕਿਹਾ ਵੀਹ ਤੋਂ ਘੱਟ ਤਾਂ ਦੇਣਾ ਨਹੀਂ ਜਮਾ।
ਨਾ, ਉਹਦਾ ਵੀਹ ਤੋਂ ਘੱਟ ਨਹੀਂ ਦੇਣਾ ਵੀਹ ਦਾ, ਫਿਰ ਉੱਥੇ ਰੱਖ ਹੁਣ ਤੂੰ ਕਹਿ।
ਵੀਹ ਵੀਹ ਤੋਂ ਅਸੀਂ ਕਿਹਾ ਵੀਹ ਦਾ ਦੇਣਾ।
ਹੂੰ,
ਹਾਂ।
ਨਾ ਭਰਾ ਨਾ ਯਾਰ, ਹੋਰ ਲੱਭ ਲਓ ਯਾਰ, ਹੋਰ ਵਾਧੂ ਇੱਥੇ ਕਿੰਨੇ ਕਿੰਨੇ
ਹਾਂ
ਚੱਲ ਹੋ ਗਿਆ, ਹੋ ਗਿਆ ਯਾਰ। ਉਹ ਹਜ਼ਾਰ ਪਾਇਆ ਉਹਨੇ ਇਕੱਠਾ।
ਆ ਲੈ ਆ ਫੜੋ ਜੀ। ਆਹ ਸਤਾਰਾਂ ਲਈ ਬੈਠੇ ਦੀ ਜਾ। ਜੀ ਨਾ ਬਸ ਲੈਣ ਦੇਣ ਵਾਲੀ ਗੱਲ ਕਰਨੀ ਆਪਾਂ। ਹਾਂਜੀ,
ਕੀ ਯਾਰ ਹਜ਼ਾਰ ਦਾ ਕੀ ਫਰਕ ਰਹਿ ਗਿਆ ਹੁਣ?
ਹੋਰ ਕਿੰਨੇ ਦਾ ਕੀ ਕਹਿੰਦੇ ਆ? ਉਹ ਕੀ ਕਹਿੰਦੇ ਕੀ ਹੋਰ ਹੈ?
ਵੀਹ ਦਾ ਕਹਿੰਦਾ ਅਠਾਈ ਹਜ਼ਾਰ ਮੰਗਦੇ ਜੀ।
ਉਹ ਮੰਗਣ ਤੋਂ ਤਾਂ ਸੌਦੇ ਹੋਏ,
ਨਹੀਂ ਦੇਣਾ ਕਿੰਨੇ ਦਾ
ਵੱਧ ਤੋਂ ਵੱਧ ਸਤਾਈ ਛੱਬੀ ਬਸ,
ਨਾਲੇ ਤੂੰ ਵੀਹ ਆਖੀ ਜਾਂਦਾ।
ਨਹੀਂ ਵੀਹ ਤੋਂ ਘੱਟ ਤਾਂ ਦੇਣਾ ਹੀ ਨਹੀਂ ਇਹ ਗੱਲ। ਵੀਹ ਦੇ ਥੋੜੀ ਦੇ ਕੇ ਜਾਵਾਂਗੇ ਭੈਣ।
ਕਰੋ ਬਾਈ, ਹੁਣ ਨਾ ਮੋੜੀ
ਆਈ ਦੱਸ ਦੇ ਫਿਰ, ਕੋਈ ਨੀ ਫੜ ਲੂੰਗਾ,
ਓ ਯਾਰ ਫੜ ਤਾਂ ਲੈ, ਕਿਹੜੇ ਪੈਸੇ ਨਾਲ
ਹਾਂ
ਫੜ ਲੂੰਗਾ, ਫੜ ਲੈ ਫੜ ਲੈ, ਕੋਈ ਗੱਲ ਨਹੀਂ।
ਕਿਹੜਾ ਧੱਕੇ ਦਾ ਤਾਂ ਫੋਨ ਵੀ ਲੱਗੇ ਤੂੰ ਇਦਾਂ ਕਰਦਾ। ਹੱਥ ਕਰ।
ਨਹੀਂ, ਤੂੰ ਦੱਸ ਦੇ ਫਿਰ, ਕੋਈ ਗੱਲ ਨੀ, ਫੜ ਲੂੰਗਾ, ਫੜ।
ਉਹ ਮੰਨ ਤਾਂ ਜਾ, ਹੱਥਾਂ ਕੁਛ ਕਹੂੰਗਾ ਹੀ ਕਹੂੰਗਾ ਹੀ। ਲੈ ਪੰਜਾਹ ਹਜ਼ਾਰ ਕਹੂੰਗਾ, ਸੁਣ ਤਾਂ ਲੈ।
ਨਹੀਂ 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 ਨਹੀਂ,
ਚੱਲ ਫੜ ਲਾ ਕਿੰਨੇ
ਉਹ ਸੁਣ ਤਾਂ ਲੈ, ਗੱਲ ਤਾਂ ਸੁਣ ਲਾ।
ਫੜ ਲੈ, ਕੋਈ ਗੱਲ ਨੀ। ਤੇ ਫਿਰ ਐਂ ਦੱਸ ਦੇ, ਕੋਈ ਗੱਲ ਨੀ।
ਆਹੀ ਕੱਟ ਕਰਦੇ ਪੰਜ ਸੌ ਚੋਂ ਬਸ।
ਨਾ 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 ਨਾ।
ਮੈਂ ਕਿਹਾ ਹੁਣ ਸਾਰੀ ਗੱਲ।
ਕਰਦੇ ਯਾਰ।
ਸਹੀ ਆ,
ਉਹ ਸਰਦਾਰ ਬੰਦਾ ਯਾਰ, ਗਰੀਬ ਬੰਦੇ ਇਹ ਯਾਰ ਦੇ।
ਓ ਭਾਈ, ਅਸੀਂ ਵੀ ਗਰੀਬ ਆ। ਨਾ,
ਉਹ ਨਹੀਂ, ਤੁਹਾਡੇ ਘਰ ਦਾ ਜੰਮਿਆ ਗਰੀਬ ਨਹੀਂ ਹੁੰਦੇ ਗੇ ਉਹ।
ਉਹ ਆਥਣੇ ਫੇਰ ਦੋ ਹਜ਼ਾਰ ਕਟਾ ਕੇ ਵਜਾ, ਹੁਣ ਵਿਕਦਾ ਤੇਰਾ, ਫੇਰ ਸਾਰੇ ਪਿੱਛੇ ਪੈ ਜਾਣਗੇ।
ਹਾਂ,
ਨਹੀਂ, ਕੋਈ ਗੱਲ ਨਹੀਂ।
ਮੇਰੀ
ਨਾ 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 ਨਾ,
ਫੇਰ ਹੁਣ
ਹਾਂ ਯਾਰ,
ਲੈ ਰਹਿਣ ਦੇ।
ਹੁਣ ਇਹ ਵਿਕਣਾ ਵੀ ਨਹੀਂ।
ਸੌ ਦਾ ਵੀ ਮਾਨ ਹੈ ਸੌ ਦਾ ਵੀ ਮਾਨ ਹੈ ਨਹੀਂ ਗਾ ਯਾਰ।
ਓਏ ਅੜੀ ਨਹੀਂ ਕਰੀਦੀ ਹੁੰਦੀ।
ਯਾਰ ਅਸੀਂ ਲਿਖਾਈ
ਸੌ ਦੇ ਵੀਹ ਤੋਂ
ਉਹ
ਪਿੱਛੇ ਥੋੜੀ ਆ, ਲਿਖਾਈ
ਤਰਦਾ ਨਹੀਂ।
ਗੱਲ ਸੁਣ, ਉਹ ਜੇ ਦਲਾਲੀ ਲੈਂਦਾ ਸੌ ਰੁਪਿਆ ਦਲਾਲੀ ਵੀ ਦੇਣੀ ਸੀ
ਉਹ ਤਾਂ
ਦਲਾਲੀ ਅਸੀਂ ਦੋਵੇਂ ਦੇ ਦਾਂਗੇ ਯਾਰ, ਦੋਵਾਂ ਦੀਆਂ।
ਆ। ਨਹੀਂ ਤੇ ਫਿਰ ਗੱਲ ਤਾਂ ਉਹੀ ਆ ਵੀ ਉਹ ਸੌ ਨੂੰ ਛੱਡ ਦੇ, ਉਹ ਦੋ ਸੌ
ਨਾ ਸੌ
ਹਾਂ ਵੀਹ ਕਹਿੰਦੇ ਆ।
ਸਹੀ ਆ, ਜਮਾ ਸਹੀ ਰੇਟ ਆ।
ਲੈ ਕੂੜ ਨੂੰ
ਓਏ ਹੱਥ ਨੇ ਦੇ ਕੇ ਜਾਊਗਾ ਅਠਾਰਾਂ ਚ।
ਮਾਨਾ ਤੁਮਾਰੇ ਯੂ
ਕੋਈ ਗੱਲ ਨਹੀਂ ਫਿਰ ਮੋੜ ਕੇ ਲੈ ਜਾ ਯਾਰ, ਕਿੱਡੀ
ਹੈ ਤਾਂ ਫੇਰ ਕੋਈ ਨਹੀਂ, ਕੱਢ ਲਾ ਹੁਣ।
ਲਿਆ ਦੋ ਪੈਸੇ
ਗੱਲ ਆ।
ਫੜਾਓ, ਗਿਣੋ ਯਾਰ ਪੈਸੇ, ਕਿਉਂ ਹੁਣ ਕਿਰਸਾਂ ਕਰਦੇ? ਓਰੇ ਲਿਆਓ ਬੱਕਰਾ ਬਾਈ,
ਰੁਪਏ ਹੀ ਕਰ ਥੋੜਾ
ਗਿਣ ਪੈਸੇ।
ਫੜਾ। ਉਹ ਵੀਹ ਦਾ ਹੀ ਹੋ ਗਿਆ।
ਨਹੀਂ, ਵੀਹ ਦਾ ਨਹੀਂ ਦੇਣਾ ਬਸ।
ਓ ਯਾਰ ਹੁਣ ਤਾਂ ਵੀਹ ਤੂੰ ਕੱਟ ਦੇਣਾ, ਹੁਣ ਵੀਹ ਦਾ ਹੀ
ਲਾ
ਵੀਹ ਤੋਂ ਘੱਟ ਦੀ ਚੀਜ਼ ਆ ਤੁਹਾਡੀ, ਮੈਂ ਵੀਹ ਤੋਂ ਘੱਟ ਹੀ ਦੇਣਾ ਨਹੀਂ।
ਉਹ ਮੇਰੀ ਗੱਲ ਸੁਣ ਯਾਰ, ਵੀ ਯਾਰ ਭਾਵੇਂ ਅਗਲੇ ਨੇ ਤਾਂ ਯਾਰ ਭੋਰ ਕੇ ਲੈਣਾ ਹੀ ਲੈਣਾ, ਠੀਕ ਹੈ ਨਾ?
ਲਾ ਯਾਰ, ਅੜੀ ਪਨ ਲਿਖਾਈ ਇਹ ਕਰਵਾ ਦੇਣਗੇ ਵੀਹ ਤੋਂ ਵੱਧ ਹੀ ਵੇਚ।
ਬਸ ਸਹੀ ਆ।
ਚੱਲ ਮੰਗਿਆ ਤੋਂ ਵੀ ਤੈਨੂੰ ਉੱਤੇ ਮਿਲ ਗਿਆ ਹੁਣ, ਤਰਦਾ ਕਰ ਲਾ ਵੀਹ ਹਜ਼ਾਰ ਰੁਪਈਆ।
ਕਿਹੜੀ ਗੱਲ ਤੇ ਤਾਂ ਆ ਜਾ ਹੁਣ।
ਇਧਰਲੇ ਪਾਸੇ ਕਰੋ, ਇਧਰੋਂ ਸੂਰਜ ਪੈਂਦਾ।
ਵੱਧ ਤੋਂ ਵੱਧ ਅਸੀਂ ਪੱਚੀ ਕਰ ਸਕਦੇ ਇਦੂ ਘੱਟ।
ਬਈ ਅੰਗਰੇਜ਼ ਕਾਹਦਾ ਸੌਦਾ ਕੀਤਾ ਬਾਈ?
ਲਾਲ ਬੱਕਰੀ ਦਾ ਬਾਈ ਯਾਰ, ਚਿੱਟੀ ਦਾ।
ਸੂਈ ਦਾ ਫੰਡਰਾ ਕਿੰਨੇ ਦੀ ਕਰਤੀ?
ਆਇਆ ਮੰਗੇ।
ਮਿੱਤਰੋ ਸੌਦਾ
ਬਾਈ ਪਿੰਡ ਕਿਹੜਾ ਆਪਣਾ?
ਪਿੰਡ ਖਾਰਾ ਜੀ।
ਖਾਰਾ, ਫਿਰ ਤਾਂ ਨੇੜੇ ਗੁਆਂਢੀ ਬੰਦੇ ਯਾਰ।
ਹਾਂ, ਨਹੀਂ ਨਹੀਂ,
ਛੇ ਹਜ਼ਾਰ ਪੈਂਹਠ ਸੌ ਲਾ ਦਿੰਦਾ ਪਹਿਲੀਆਂ
ਇੱਕ ਮਿੰਟ, ਤੈਨੂੰ ਦੇਣ ਲੈਣ ਵਾਲੀ ਗੱਲ
ਮੈਂ ਵੀ ਮੰਗੇ ਮੰਗੇ ਮੇਰੀ ਗੱਲ ਸੁਣ ਵੱਡੇ ਭਾਈ।
ਮੈਂ ਕਹਿੰਦਾ ਦੇਣ
ਮੈਂ ਲੈ- ਮੈਂ ਪਹਿਲਾਂ ਹੀ ਕੱਚਾ ਮੁੱਲ ਲੈਂਦਾ ਜਾਂ ਛੇ ਲਾ ਲਾ ਪੈਂਹਠ, ਉਹ ਗੱਲਾਂ ਹੀ ਕੋਈ ਦਮ ਸੀਗਾ। ਮੈਂ ਪਹਿਲਾਂ ਸੱਟੇ ਹੀ ਤੈਨੂੰ ਪੱਕਾ ਮੁੱਲ ਲਾਇਆ ਲੈਣ ਵਾਲਾ।
ਸੱਤ ਕਰਤਾ।
ਗਿਆ ਪੰਜ ਸੌ ਹੁਣੇ ਹੋਰ ਪਾਦਾ ਵਿੱਚ ਖਿੱਚ ਕੇ, ਮੈਂ ਫੇਰ ਵੀ ਨਹੀਂ ਬੋਲਿਆ ਯਾਰ।
ਤੈਨੂੰ ਪਹਿਲਾਂ ਅਸੀਂ
ਮੰਗਿਆ ਕਿੰਨੇ ਦੀ? ਹਾਂ ਨਾ ਮੰਗਿਆ
ਹਲੋ, ਸਾਡੇ ਅਫਸਰ ਦੀ ਆਂਦਾ ਯਾਰ।
ਸਾਡੇ ਅਸਰ ਦੀ।
ਹਲੋ, ਇੱਧਰ ਸੁਣ, ਉਹਨੇ ਸੱਤ ਲਾਇਆ, ਮੈਂ ਪੰਜ ਸੌ ਧੱਕੇ ਨਾ ਪਾਇਆ।
ਅਸੀਂ ਫਿਰ ਵੀ ਨਹੀਂ ਬੋਲੇ ਯਾਰ, ਇਕੱਠਾ ਪੰਜ ਸੌ।
ਕਰੋ। ਆ ਲਓ, ਮੇਰੀ ਗੱਲ
ਉਹ ਨਹੀਂ ਹੈਗਾ ਫਰਕ ਯਾਰ।
ਮੇਰੀ ਤਾਂ ਗੱਲ ਸੁਣ ਲੈ।
ਨਹੀਂ, ਮੈਂ ਵੀ ਮਾਲੇ ਜਾਣਾ ਯਾਰ।
ਮੇਰੀ ਤਾਂ ਸੁਣ ਲਓ ਇੱਕ ਮਿੰਟ। ਐਂ ਕਰ, ਆ ਤਰਦੇ ਰੱਖ ਲੈ ਦੋ ਸੌ ਉੱਥੇ ਦੇ।
ਯਾਰ ਮੈਨੂੰ ਮਾਰੀ ਜਾਂਦੇ ਭੈਣ ਦੇ ਸਾਰੇ
ਨਹੀਂ ਕਰ
ਭਾਈ ਯਾਰ, ਫਿਰ ਹੁਣ ਐਂ ਹੋਊਗਾ ਸੌਦਾ।
ਹੋਰ ਕੀ ਹੈ?
ਹਾਂ
ਹਾਂ ਵੀ ਜੈ ਜੈ
ਇੱਕ ਮਿੰਟ, ਹੁਣ ਮੇਰੀ ਮੇਰੀ ਗੱਲ ਤੇ ਖੜਨਾ ਪਊ ਫਿਰ ਤੈਨੂੰ ਹੁਣ ਜੇ ਜਾਇਜ਼ ਹੀ ਕਰਾਉਣੀ ਆ ਤਾਂ।
ਹੱਥ ਸੁਕਾ ਲਿਓ।
ਓਏ ਆ ਟੁੱਟ ਭੱਜ ਨਾ
ਉਹ ਨਾ ਗੁਰੂਆ,
ਕਿਉਂ
ਚੱਕਾ।
ਕਰੀ ਜਾਂਦਾ ਯਾਰ।
ਬੋਲੀ ਜਾਵੇ ਅਗਲਾ।
ਮੰਗੇ ਯਾਰ, ਕਿਉਂ ਧੱਕਾ ਕਰਾਈ ਜਾਂਦੇ ਹੋ ਯਾਰ?
ਅੱਠ
ਦੇ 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 ਦੇ।
ਓ ਯਾਰ ਕਮਾਲ ਕਰੀ ਜਾਂਦੇ, ਸਿੱਧਾ ਪੰਜ ਸੌ ਪਾ ਕੇ ਪੰਜ ਸੌ ਨੇ ਹਜ਼ਾਰ ਪਾਤਾ।
ਕਿਉਂ ਯਾਰ, ਕਰ ਮੇਰੀ ਗੱਲ,
ਉਹ ਭਰਾਵਾ, ਆ ਸਾਰੇ ਰੱਖ ਲੈ, ਬੱਕਰੀ ਵੀ ਰੱਖ ਲੈ ਯਾਰ।
ਇਮਾਨਦਾਰੀ ਚੀਜ਼ ਹੈ ਕੋਈ ਇਮਾਨਦਾਰੀ।
ਉਹ ਆਪਾਂ ਭੱਜਣ ਵਾਲੇ ਬੰਦੇ ਨਹੀਂ ਹੈਗੇ ਯਾਰ।
ਮੈਂ ਉਹ ਬਗੈਰ ਬੋਲੇ ਉਹਨੇ ਹਜ਼ਾਰ ਪਾਇਆ, ਮੈਂ ਬੋਲੇ ਵਿਚਾਰੇ ਉਹ, ਤੂੰ ਵੀ ਮੰਨ ਹੁਣ।
ਹਜ਼ਾਰ ਪਾਤਾ ਉਹਨਾਂ ਨੇ। ਪਾ ਲਓ ਯਾਰ, ਰੱਖ ਲਓ, ਖੁਸ਼ ਹੋ ਕੇ ਖਾਲਸਾ।
ਹੈ ਨਹੀਂ ਐਡੀ
ਓ ਇੱਕ ਮੈਂ ਤੁਹਾਨੂੰ ਆਣਾ, ਇੱਕ ਮਿੰਟ ਸਾਰੇ ਜਣੇ ਚੁੱਪ ਕਰੋ। ਅੰਗਰੇਜ਼
ਜੇ ਉਹ ਮੁੰਡਾ ਨਾ ਤੇਰਾ, ਮੈਂ ਵੀ ਤੇਰੇ
ਓ ਅੰਗਰੇਜ਼, ਮੇਰੀ ਗੱਲ ਸੁਣ, ਹੁਣ ਤੂੰ ਕੀ ਆਣਾ?
ਬਰੋਬਰ।
ਮੈਂ ਹਜ਼ਾਰ ਕਹਿਣਾ ਜੀ ਇਹਨੂੰ।
ਮੈਂ ਤੈਨੂੰ ਕੁਛ ਆਖਾਂ? ਜਾ ਲਿਖਾਈ ਕਰਾ ਦਿਓ ਯਾਰ, ਖੋਲ ਲੋ।
ਜਾ ਯਾਰ ਮਨਜ਼ੂਰ ਯਾਰ, ਜਾ।
ਜਾ।
ਆਪਾਂ ਵੀ ਨਹੀਂ
ਲਿਖਾਈ ਕਰਾ ਦੇ ਬਸ।
ਆ ਪੈਸੇ ਖੜੇ ਕਰ ਲੈ।
ਕਿਉਂ?
ਹੋਰ ਆ ਡੱਬੀ
ਆ ਡੱਬੀ ਬੱਕਰੀ ਦਾ
ਲਿਆਜੀ ਆਪਣੇ ਇਹ।
ਲਓ ਦੋਸਤੋ,
ਲਓ ਵੀ ਖਾਰੇ ਤੋਂ ਆਏ ਸੀ ਬਾਈ ਮੰਗੇ ਰੀ ਲੈ ਕੇ ਬੱਕਰੀਆਂ, ਤੇ ਆਪਾਂ ਤੁਹਾਨੂੰ ਬੱਕਰੀ ਥੱਲੇ ਵੀ ਲਾ ਕੇ ਦਿਖਾਵਾਂਗੇ।
ਯਾਰ ਹੋਰ
ਲਓ ਵੀ ਆਹ ਬੱਕਰੀ ਦਾ ਸੌਦਾ ਹੋਇਆ ਇਹ ਅੱਠ ਹਜ਼ਾਰ ਚ ਹੋਇਆ ਤੇ ਲਿਖਾਈ ਅੰਗਰੇਜ਼ ਨਾਲ ਕਰਾਉਣੀ ਆ।
ਖੜਨਾ ਕੰਨ।
ਖੁਸ਼ ਆ ਬਾਈ ਸਾਰੇ ਜਣੇ?
ਓਕੇ ਓਕੇ ਬਾਈ।
ਠੀਕ ਆ ਬਾਈ।
ਬੱਕਰਾ ਲਾਉਣਾ ਤਾਂ।
ਨਹੀਂ।